ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਮੁਲਾਜ਼ਮ ਤੇ ਪੈਨਸ਼ਨਰਸ ਜਥੇਬੰਦੀਆਂ ਵੱਲੋਂ ਸਾਢੇ ਪੰਜ ਸਾਲਾਂ ਦਾ ਬਕਾਇਆ ਕਿਵੇਂ ਜਾਰੀ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ ਤੇ ਇਸ ਸੰਬੰਧੀ ਕੀ ਕਾਨੂੰਨੀ ਚਾਰਾਜੋਈ ਕੀਤੀ ਜਾ ਰਹੀ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਛੇਵੇਂ ਤਨਖਾਹ ਕਮਿਸ਼ਨ ਦਾ ਮਿਤੀ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦਾ ਸਾਢੇ ਪੰਜ ਸਾਲ ਦਾ ਬਕਾਇਆ ਜਾਰੀ ਕਰਨ ਲਈ ਜਦੋਂ ਮਾਣਯੋਗ Punjab and Haryana High Court ਨੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਵਿੱਚ ਫੈਸਲੇ ਦੇ ਕੇ ਬਕਾਏ ਜਲਦੀ ਅਦਾ ਕਰਨ ਸੰਬੰਧੀ ਸਖਤੀ ਦਿਖਾਈ, ਤਾਂ ਸਰਕਾਰ ਨੇ ਮਿਤੀ ਤੇਰਾਂ ਦੋ ਵੀਹ ਸੌ ਪੱਚੀ ਦੀ ਕੈਬਨਿਟ ਮੀਟਿੰਗ ਵਿੱਚ ਬਕਾਏ ਜਾਰੀ ਕਰਨ ਸੰਬੰਧੀ ਤਜਵੀਜ਼ਾਂ ਬਣਾ ਕੇ ਇਸ ਦਾ ਅਠਾਰਾਂ ਦੋ ਵੀਹ ਸੌ ਪੱਚੀ ਨੂੰ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਸੀ। ਇਸ ਵਿੱਚ ਬਕਾਇਆ ਛੱਤੀ ਤੋਂ ਲੈ ਕੇ ਬਿਆਲੀ ਕਿਸ਼ਤਾਂ ਵਿੱਚ ਦੇਣ ਦਾ ਸ਼ਡਿਊਲ ਵੀ ਜਾਰੀ ਕਰ ਦਿੱਤਾ, ਜਿਸ ਨੂੰ ਮੁਲਾਜ਼ਮ ਤੇ ਪੈਨਸ਼ਨਰਸ ਜਥੇਬੰਦੀਆਂ ਨੇ ਮੁੱਢੋਂ ਹੀ ਰੱਦ ਕਰ ਦਿੱਤਾ ਸੀ। ਪਰੰਤੂ ਸਰਕਾਰ ਆਪਣੇ ਫੈਸਲੇ ਤੇ ਅੜੀ ਹੋਈ ਹੈ ਤੇ ਬਕਾਇਆ ਯਕਮੁਸ਼ਤ ਇੱਕ ਹੀ ਕਿਸ਼ਤ ਵਿੱਚ ਜਾਂ ਫਿਰ ਘੱਟ ਮਿਆਦ ਦੀਆਂ ਕਿਸ਼ਤਾਂ ਵਿੱਚ ਜਾਰੀ ਕਰਨ ਦੀ ਮੰਗ ਵੱਲ ਬਿਲਕੁਲ ਹੀ ਧਿਆਨ ਨਹੀਂ ਦੇ ਰਹੀ। ਇਸ ਦੇ ਸਿੱਟੇ ਵਜੋਂ ਮੁਲਾਜ਼ਮ ਤੇ ਪੈਨਸ਼ਨਰਸ ਜਥੇਬੰਦੀਆਂ ਮੀਟਿੰਗਾਂ ਕਰਕੇ ਤੇ ਸੰਘਰਸ਼ ਤੇਜ਼ ਕਰਨ ਦੇ ਫੈਸਲੇ ਕਰਕੇ ਸਾਢੇ ਪੰਜ ਸਾਲਾਂ ਦਾ ਬਕਾਇਆ ਜਲਦੀ ਜਾਰੀ ਕਰਵਾਉਣ ਲਈ ਸਰਕਾਰ ਦਾ ਧਿਆਨ ਇਸ ਮੰਗ ਵੱਲ ਖਿੱਚਣ ਦਾ ਯਤਨ ਕਰ ਰਹੀਆਂ ਹਨ। ਜਿੱਥੇ ਪੰਜਾਬ ਸਿਵਲ ਸਕੱਤਰੇਤ ਦੇ ਮੁਲਾਜ਼ਮ ਇਸ ਮੰਗ ਨੂੰ ਜ਼ੋਰਦਾਰ ਢੰਗ ਨਾਲ ਉਠਾ ਰਹੇ ਹਨ, ਉੱਥੇ ਵੱਖ-ਵੱਖ ਹਲਕਿਆਂ ਵਿੱਚ ਮੁਲਾਜ਼ਮ ਤੇ ਪੈਨਸ਼ਨਰਸ ਜਥੇਬੰਦੀਆਂ ਵੀ ਮੀਟਿੰਗਾਂ ਕਰਕੇ ਇਸ ਮੰਗ ਪ੍ਰਤੀ ਆਵਾਜ਼ ਉਠਾਉਣ ਤੇ ਸੰਘਰਸ਼ ਕਰਨ ਦੇ ਪ੍ਰੋਗਰਾਮ ਉਲੀਕ ਰਹੀਆਂ ਹਨ। ਇਸੇ ਕੜੀ ਵਿੱਚ ਸਾਂਝੇ ਅਧਿਆਪਕ ਮੋਰਚੇ ਵੱਲੋਂ ਅੱਠ ਮਾਰਚ ਨੂੰ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਹਲਕੇ ਅਨੰਦਪੁਰ ਸਾਹਿਬ ਵਿੱਚ ਇੱਕ ਰੋਸ ਰੈਲੀ ਕਰਕੇ ਬਕਾਇਆ ਇੱਕੋ ਕਿਸ਼ਤ ਵਿੱਚ ਦੇਣ ਦੀ ਜ਼ੋਰਦਾਰ ਮੰਗ ਕਰ ਰਹੇ ਸਨ। ਇਸ ਦੇ ਨਾਲ ਕੁਝ ਮੁਲਾਜ਼ਮ ਤੇ ਪੈਨਸ਼ਨਰਸ ਕਾਨੂੰਨੀ ਚਾਰਾਜੋਈ ਕਰਦੇ ਹੋਏ ਮਾਨਯੋਗ Punjab and Haryana High Court ਵਿੱਚ ਰਿਟਾਂ ਵੀ ਦਾਇਰ ਕਰ ਰਹੇ ਹਨ। ਉਦਾਹਰਨ ਵਜੋਂ ਇੱਕ writ C W P ਵੀਹ ਹਜ਼ਾਰ ਪੰਜ ਸੌ ਸੈਂਤੀ ਆਫ ਵੀਹ ਸੌ ਤੇਈ Buta Singh and others versus State of Punjab ਮਾਨਯੋਗ Punjab and Haryana High Court ਵਿੱਚ ਦਾਇਰ ਕੀਤੀ ਗਈ ਸੀ, ਜਿਸ ਦਾ ਫੈਸਲਾ ਮਿਤੀ ਵੀਹ ਨੌ ਤੇਈ ਨੂੰ ਪਟੀਸ਼ਨਕਰਤਾ ਦੇ ਹੱਕ ਦੇ ਵਿੱਚ ਆਇਆ ਸੀ। ਇਹਦੇ ਬਾਅਦ ਇੱਕ ਸੀ ਓ ਸੀ ਪੀ ਅਠਾਰਾਂ ਸੌ ਅੱਸੀ ਓਬਲੀਕ ਦੋ ਸੌ ਚਾਰ ਪਾ ਦਿੱਤੀ। ਇਹ ਵੀ Buta Singh and others versus State of Punjab ਵੱਲੋਂ ਪਾਈ ਹੋਈ ਕੰਟੈਂਪਟ ਰਿਟ ਸੀ, ਜਿਸ ਦੀ ਸੁਣਵਾਈ ਮਿਤੀ ਚੌਵੀ ਤਿੰਨ ਵੀਹ ਸੌ ਪੱਚੀ ਨੂੰ ਹੋਣ ਜਾ ਰਹੀ ਹੈ।
ਇੱਕ ਹੋਰ ਸੀ ਡਬਲਿਊ ਪੀ ਬਾਈ ਹਜ਼ਾਰ ਛੇ ਸੌ ਪੈਂਤੀ ਆਫ ਵੀਹ ਸੌ ਚੌਵੀ Jaspal Singh and others versus State of Punjab ਪਾਈ ਗਈ ਹੈ, ਜਿਸ ਵਿੱਚ ਸਾਢੇ ਪੰਜ ਸਾਲਾਂ ਦਾ ਬਕਾਇਆ ਇੱਕ ਸੌ ਪੱਚੀ ਪਰਸੈਂਟ ਦੀ ਦਰ ਨਾਲ ਡੀ ਏ ਦੇ ਕੇ ਇਸ ਦੇ ਪੰਦਰਾਂ ਪਰਸੈਂਟ ਦਾ ਲਾਭ ਦਿੰਦੇ ਹੋਏ ਬਕਾਇਆ ਅਠਾਰਾਂ ਪਰਸੈਂਟ ਵਿਆਜ ਸਮੇਤ ਦੇਣ ਦੀ ਮੰਗ ਕੀਤੀ ਗਈ ਸੀ, ਜਿਸ ਦਾ ਫੈਸਲਾ ਨੌ ਨੌ ਵੀਹ ਸੌ ਚੌਵੀ ਨੂੰ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਹੋ ਗਿਆ ਸੀ। ਪਰੰਤੂ ਇਸ ਦੇ ਬਾਵਜੂਦ ਵੀ ਸਰਕਾਰ ਨੇ ਇੱਕ C A C P ਸੈਂਤਾਲੀ ਆਫ ਵੀਹ ਸੌ ਚੌਵੀ ਪਾ ਕੇ ਬਕਾਏ ਦਾ ਸ਼ਡਿਊਲ ਕੈਬਨਿਟ ਮੀਟਿੰਗ ਮਿਤੀ ਤੇਰਾਂ ਦੋ ਵੀਹ ਸੌ ਪੱਚੀ ਅਨੁਸਾਰ ਹੀ ਮਾਨਯੋਗ Punjab and Haryana High Court ਦੇ ਵਿੱਚ ਸਬਮਿਟ ਕੀਤਾ ਸੀ ਤੇ ਇਸ ਸ਼ਡਿਊਲ ਅਨੁਸਾਰ ਫੈਸਲੇ ਤੇ ਸਟਿਕ ਕਰਦੇ ਹੋਏ ਸਰਕਾਰ ਨੇ ਬਕਾਇਆ ਛੱਤੀ ਤੋਂ ਬਿਆਲੀ ਕਿਸ਼ਤਾਂ ਵਿੱਚ ਦੇਣ ਦਾ ਹੀ ਫੈਸਲਾ ਬਰਕਰਾਰ ਰੱਖਿਆ ਸੀ। ਮੁਲਾਜ਼ਮ ਤੇ ਪੈਨਸ਼ਨਰਸ ਜਥੇਬੰਦੀਆਂ ਵਿੱਚ ਇਸ ਗੱਲ ਦਾ ਭਾਰੀ ਰੋਸ ਹੈ ਕਿ ਸਰਕਾਰ ਨੇ ਬਕਾਇਆ ਤਾਂ ਪਹਿਲਾਂ ਹੀ ਅੱਠ ਸਾਲ ਲੇਟ ਕਰ ਦਿੱਤਾ ਹੈ ਤੇ ਫਿਰ ਇਸ ਨੂੰ ਸਾਢੇ ਤਿੰਨ ਤੋਂ ਚਾਰ ਸਾਲ ਹੋਰ ਲੇਟ ਕਰਨਾ ਕਿਸੇ ਵੀ ਤਰ੍ਹਾਂ ਵਾਜਬ ਨਹੀਂ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਬੂਟਾ ਸਿੰਘ ਐਂਡ ਅਦਰਸ ਵੱਲੋਂ ਜੋ ਕੰਟੈਂਪਟ ਪਟੀਸ਼ਨ ਸੀ ਓ ਸੀ ਪੀ ਅਠਾਰਾਂ ਸੌ ਅੱਸੀ ਦੋ ਸੌ ਚਾਰ ਦੀ ਅਗਲੀ ਹੋਣ ਵਾਲੀ ਸੁਣਵਾਈ, ਜੋ ਕਿ ਚੌਵੀ ਤਿੰਨ ਵੀਹ ਸੌ ਪੱਚੀ ਨੂੰ ਹੋਣੀ ਹੈ, ਉਸ ਦੇ ਵਿੱਚ ਮਾਣਯੋਗ Punjab and Haryana High Court ਵੱਲੋਂ ਕੀ ਫੈਸਲਾ ਦਿੱਤਾ ਜਾਂਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।